ਦੇ ਆ ਕਿ ਇਸ ਬੰਦੇ ਨੂੰ ਇਹਨਾਂ ਨੇ ਕਮੇਟੀ ਬਣਾਈ ਨਸ਼ਾ ਛਡਾਊ ਤੇ ਨਸ਼ਾ ਨੂੰ ਰੋਕਣ ਵਾਰੇ ਚੀ ਇਹ ਨਸ਼ਾ ਵੇਚਣ ਤੋਂ ਰੋਕਦੇ ਸੀ ਉਹਨਾਂ ਨੇ ਆ ਕੇ ਇੱਕ ਕਮੇਟੀ ਦਾ ਮੈਂਬਰ ਪੂਰੀ ਤਰ੍ਹਾਂ ਕੁੱਟਿਆ ਪਹਿਲਾਂ ਫਿਰ ਇਹ ਫੌਜੀ ਸਾਹਿਬ ਦੇ ਘਰ ਆ ਕੇ ਅੰਦਰ ਵੜ ਕੇ ਇਹਨੂੰ ਕਣੇਸ ਕੇ ਦੋਨੋਂ ਲੱਤਾਂ ਤੋੜ ਦਿੱਤੀ ਤੇ ਅੰਦਰ ਵੜਨ ਦਾ 452 ਨੀ ਲਗਾਈ ਉਸ ਤੋਂ ਬਾਅਦ ਨਸ਼ਿਆਂ ਦੀ ਐਫਆਈਆਰ 'ਚ ਕੋਈ ਗੱਲ ਨਹੀਂ ਵੀ ਨਸ਼ਾ ਕਰਕੇ ਕੁੱਟਿਆ ਉਹ ਪਿੰਡ ਵਿੱਚ ਫੈਰ ਮਾਰ ਕੇ ਗਏ ਸਾਰੇ ਪਿੰਡ ਨੂੰ ਧਮਕਾ ਕੇ ਗਏ ਡਰਾ ਕੇ ਗਏ ਬੋਲ ਕੇ ਗਏ ਜੀ ਜਿਹੜਾ ਹੁਣ ਨਸ਼ੇ ਚੜ੍ਹ ਤੋਂ ਰੋਕੂਗਾ ਉਹਨੂੰ ਦੇਖਾਂਗੇ ਫਿਰ ਉਹਦਾ ਕੋਈ ਜ਼ਿਕਰ ਨਹੀਂ ਉਹਦੇ ਵਿੱਚ ਇੰਨੀ ਪੁਲਿਸ ਕਿਉਂ ਮਦਦ ਕਰਦੀ ਹੈ ਨਸ਼ੇ ਵੇਚਣ ਵਾਲਿਆਂ ਦੀ ਸਰਕਾਰ ਦਾ ਤੁਹਾਨੂੰ ਡਰਨੀ ਰਿਹਣਾ ਨਾਲ ਐਮ ਐਲ ਨਾਲ ਦਾ ਪਿੰਡ ਹੈ ਉਹ ਅਜ ਤੱਕ ਇਹਨਾਂ ਦੀ ਸਾਰ ਨਹੀਂ ਲੇੜ ਆਇਆ ਸਰਕਾਰ ਨੇ ਫੌਜੀ ਆਦਮੀ ਪੁਰੇ ਵੀ ਆ ਕੇ ਇੱਕ ਦੇਸ਼ ਭਗਤੀ ਦੀ ਸੋਚ ਰੱਖ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕ ਰਿਹਾ ਇਹ ਜ਼ਖਮੀ ਹੋ ਗਿਆ ਉਹਨਾਂ ਨੂੰ ਉਹਨਾਂ ਨੇ ਆ ਕੇ ਇਹਨੂੰ ਮਾਰਿਆ ਲੱਤਾਂ ਤੋੜੀਆਂ ਤੇ ਇਹਦੀ ਕੋਈ ਸੁਣਵਾਈ ਨਹੀਂ ਉਸ ਤੋਂ ਬਾਅਦ ਸਰਕਾਰ ਦੀ ਕੋਈ ਮਦਦ ਨਹੀਂ ਕੇ ਆਪਣਾ ਘਰ ਬੇਹਾਰ ਪਿਆ ਜਿਹੜਾ ਅਸਲੀ ਮੁੱਦਾ ਤਾਂ ਇਹ ਹੈ ਕਿ ਪਿੰਡ ਵਾਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਨਸ਼ਿਆਂ ਨੂੰ ਰੋਕ ਰਹੇ ਹਾਂ ਜੀ ਹਾਂ ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੁੱਟ ਰਹੇ ਤੇ ਪੁਲਸੁਰਾਂ ਦੀ ਮਦਦ ਕਰਦੀ ਹੈ ਉਲਟਾ ਉਹਨਾਂ ਦੇ ਉਹਨਾਂ ਦੇ ਪ੍ਰੋਪਰ ਪਰਚਾ ਨਹੀਂ ਦਰਜ ਕਰਦੀ ਉਹਨਾਂ ਤੇ ਪ੍ਰੋਪਰ ਕਾਰਵਾਈ ਨਹੀਂ ਕਰਦੀ ਨਸ਼ਿਆਂ ਵਾਲੀ ਗੱਲ ਵਿੱਚ ਲੁਪੋਕੇ ਰੱਖਦੀ ਇਹ ਕਿਸ ਤਰ੍ਹਾਂ ਚੱਲਣਾ ਨਹੀਂ ਸਰ ਇਹ ਕਿ ਕੁਲਦੀਪ ਸਿੰਘ ਹੌਲਦਾਰ ਹੈ ਹਾਂਜੀ ਸੇਕੂ ਤੋਂ ਹਾਂ ਉਹ ਬੰਦੇ ਦੀ ਸਰ ਧਿਆਰੇ ਕੋਲ ਹੈ ਹਾਂਜੀ ਹਾਂਜੀ ਓਕੇ ਉਹ ਬੰਦਾ ਮਿਲਿਆ ਹੋਏਗਾ ਓਕੇ ਤੇ ਸਿੱਟੇ ਨਾਲ ਇੱਥੇ ਜਿੰਦੇਵਾਰੀ ਹੈ ਪੈਸੇ ਲੈ ਕੇ ਚਲੇ ਜਾਂਦਾ ਹੈ ਕੁਲਦੀਪ ਪਾਣੀ ਉਸੇ ਬੰਦੇ ਕੋਲੇ ਜਾਂਦੀ ਸਰ ਜੀ ਉਹ ਵੀ ਉਹ ਆਪਣੀ ਤੁਸੀਂ ਟੋਪ ਟੈਕਟ ਕਰਾਉ ਉਹਨੂੰ ਚਿੱਟਾ ਲੋਂਦਾ ਬੰਦਾ ਹਾਂਜੀ ਇਹਨਾਂ ਦੀ ਹੋਰ ਵੀਡੀਓ ਦੇਖੀ ਇਹਨਾਂ ਦੀ ਕਮੇਟੀ ਦਾ ਮੈਂਬਰ ਸੀ ਉਹਨੂੰ ਪੁੱਟ ਰਹੇ ਆ ਲੱਗ ਹਾਂਜੀ ਹਾਂਜੀ ਉਹਨੂੰ ਜਾਂ ਵੀ ਲੱਤਾਂ ਦੇ ਥੱਲੇ ਤੇ ਟੁੱਟਿਆ ਇਹਦੀਆਂ ਵੀ ਲੱਤਾਂ ਹੀ ਤੋੜੀਆਂ ਦੋਨੋਂ ਹਾਂਜੀ